ਅੰਮ੍ਰਿਤਸਰ, ਨਿਆਂ ਦੇ ਦੇਵਤਾ, ਕਰਮ ਦੇ ਦਾਤੇ ਅਤੇ ਸੂਰਜ ਦੇ ਪੁੱਤਰ ਸ਼ਨੀ ਦੇਵ ਜੀ ਮਹਾਰਾਜ ਦਾ ਜਨਮ ਦਿਹਾੜਾ ਸ਼ਨੀ ਜਯੰਤੀ ਸੱਤ ਜੂਨ ਦਿਨ ਸ਼ੁੱਕਰਵਾਰ ਨੂੰ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਸਥਿਤ ਅਤੇ ਪ੍ਰਾਚੀਨ ਮੰਦਰ ਵਿੱਚ ਬੜੇ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਇਸ ਮੌਕੇ ਦੀ ਯਾਦ ਵਿੱਚ ਇਕੱਤੀ ਮਈ ਨੂੰ ਮੰਦਿਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਵੀ ਕੱਢੀ ਗਈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
शनिदेव का जो केंद्रीय मंदिर है अमृतसर में, वो यहाँ श्री दरबार साहब के सामने है। यहाँ हर वर्ष की तरह इस बार भी शनि जयंती के कार्यक्रम जो है चल रहे हैं। ये कार्यक्रम आज प्रारंभ हुआ है, आज शोभा यात्रा है और जो मुख्य कार्यक्रम शनि जयंती का है वो सात जून को होगा। शनि देव न्याय के देवता हैं, इंसाफ के देवता हैं और शनि पूजा करने वालों के सभी संकट, दुख, रोग, शोक खत्म हो जाते हैं। ये सूर्य पुत्र हैं, छाया माता के पुत्र हैं और इनका आशीर्वाद जिसे मिलता है, दुनिया में उसके सामने कोई ताकत, बुरी ताकत ठहर नहीं सकती। ये आसुरी शक्तियों का नाश करते हैं। तो मैं सबको बधाई देती हूँ और सबसे प्रार्थना है अमृतसर वालों से विशेषकर कि सात जून को यहाँ आए और शनिदेव महाराज का आशीर्वाद लें, लंगर का प्रसाद लें और जनता के साथ मिलकर सबकी सेवा करें। जय।
ਅੱਜ ਸ਼ਨੀ ਜਯੰਤੀ ਤੇ ਸਾਰੇ ਸ਼ਨੀ ਭਗਤਾਂ ਨੂੰ ਬਹੁਤ ਬਹੁਤ ਵਧਾਈ, ਖਾਸ ਕਰ ਸਨਾਤਨੀਆਂ ਨੂੰ, ਖਾਸ ਕਰ ਇੱਥੋਂ ਦੀ ਮੈਨੇਜਮੈਂਟ ਨੂੰ, ਜਿਹੜੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਕੱਢ ਰਹੇ ਆ। ਸੱਤ ਤਰੀਕ ਵਾਲੇ ਦਿਨ ਸ਼ਨੀ ਜਯੰਤੀ, ਮੇਰੀ ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ, ਉਸ ਦਿਨ ਆਓ ਔਰ ਸ਼ਨੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਾਡੇ ਨਾਲ ਸ਼ਹਿਰ ਦੇ ਸਮੁੱਚ ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੇ ਵੀ ਭਰਾ ਨੇ ਜਿਹੜੇ ਵਧੀਆ ਕਾਰਜਕ੍ਰਮ ਮਹਾਰਾਜ ਦਾ ਮਹਾਰਾਜ ਦਾ ਕਰਦੇ ਨੇ, ਸਾਰਿਆਂ ਦਾ ਸਹਿਯੋਗ ਹੈ। ਸੋਨੂ ਮਹੰਤ ਜੀ, ਰਾਹੁਲ ਜੀ ਆਪਣੇ ਮੰਦਿਰ ਤੋਂ, ਫਿਰ ਸੋਨੂ ਮ- ਸੋਨੂ ਭਾਜੀ ਮਾਲਟਨ ਮਾਤਾ ਮੰਦਿਰ ਤੋਂ, ਹਨੂਮਾਨ ਚਾਲੀਸਾ ਪਰਿਵਾਰ ਰਘੁਨਾਥ ਮੰਦਿਰ ਤੋਂ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ, ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ। ਉਹਦੇ ਸਹਿਯੋਗ ਦੇ ਨਾਲ ਸਾਰੇ ਸਮੁੱਖ ਕਾਰਜਕਰਤਾ ਮਿਲ ਕੇ ਸ਼ੋਭਾ ਯਾਤਰਾ ਸ਼ਨੀ ਮਹਾਰਾਜ ਜੀ ਦਾ ਆਯੋਜਨ ਕਰ ਰਹੇ ਆ।
ਸ਼ੋਭਾ ਯਾਤਰਾ ਕਿੱਥੋਂ ਹੁੰਦੀ, ਕਿੱਥੇ ਸਮਾਪਤ ਹੋਈ?
ਸ਼ੋਭਾ ਯਾਤਰਾ ਸ਼ਨੀਵਾਰ ਘੰਟਾਘਰ ਚੌਂਕ ਤੋਂ ਸ਼ੁਰੂ ਕਰਕੇ ਜਲਿਆਂਵਾਲਾ ਬਾਗ, ਆਲੂਲਾ ਕਟਰਾ, ਕਰਮੋ ਦਿਓੜੀ, ਉੱਥੋਂ ਘੁੰਮਦੇ ਗੁਰੂ ਬਾਜ਼ਾਰ, ਡਾਲ ਗੁਰੂ ਬਾਜ਼ਾਰ, ਗੁਰੂ ਬਾਜ਼ਾਰ ਤੋਂ ਟੁੰਡਾ ਤਲਾਬ, ਸ਼ਕਤੀ ਨਗਰ, ਲੂਣ ਮੰਡੀ, ਅੱਗੇ ਅੱਗੋਂ ਆਟਾ ਮੰਡੀ ਦਾ ਆਟਾ ਮੰਡੀ ਦਾ ਨਹੀਂ ਵਾਪਸੀ ਆਪਾਂ ਮੰਦਿਰ ਵਾਪਸੀ ਆਵਾਂਗੇ ਜੀ। ਜਯੰਤੀ ਦੇ ਦਿਨ ਆਪਾਂ ਫਿਰ ਸਾਰੇ ਹੱਥ ਜੋੜ ਕੇ ਸਾਰੇ ਨਗਰ ਵਾਸੀਆਂ ਦੇ ਅੱਗੇ ਅਨੁਰੋਧ ਕਰਦੇ ਹਾਂ ਕਿ ਸਾਰੇ ਸ਼ਨੀ ਮਹਾਰਾਜ ਦੇ ਮੰਦਿਰ ਆਣ, ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਮਨਾਉਣ ਤੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਆਪਾਂ ਸ਼ਨੀ ਮਹਾਰਾਜ ਦਾ ਜਨਮ ਦਿਨ ਜਿਹੜਾ ਹੈਗਾ ਵੈਸੇ ਛੇ ਤਰੀਕ ਨੂੰ ਹੈ, ਪਰ ਆਪਾਂ ਆਪਣੇ ਮੰਦਿਰ ਦੇ ਵਿੱਚ ਸੱਤ ਤਰੀਕ ਦਾ ਆਯੋਜਨ ਕੀਤਾ। ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਵਾਂਗੇ ਸ਼ਨੀ ਮਹਾਰਾਜ ਦੇ ਮੰਦਿਰ ਘੰਟਾ ਘਰ ਚੌਂਕ 'ਚ ਸੱਤ ਤਰੀਕ ਨੂੰ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਸਾਰੇ ਉੱਥੇ ਆਉਣ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ।